ਹਾਂਜੀ। ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਜੱਟਾ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ, ਕੀ ਹਾਲ ਚਾਲ ਆ?
ਵਧੀਆ, ਕਿਰਪਾ।
ਕਿਰਪਾ ਚਾਹੀਦੀ ਆ। ਹੋਰ?
ਹਾਂਜੀ। ਰਾਹ ਪੁੱਛਣਾ ਸੀ ਜੀ। ਕਿੱਥੇ ਜਾਣਾ?
ਅਸੀਂ ਜਾਣਾ ਜੀ ਮਾਘੀ ਮੇਲੇ ਮੁਕਤਸਰ।
ਆ ਜਾਓ, ਨੇੜੇ ਆ ਜਾਓ ਪੁੱਤ, ਨੇੜੇ ਆ ਜਾਓ, ਨੇੜੇ।
ਇਹ ਮਾਘੀ ਚੱਲੇ ਆ ਤੇ ਟੋਪੀਆਂ ਲਈਆਂ ਸਾਰਿਆਂ ਨੇ ਈ।
ਆਹੋ। ਇਹ ਕਿੱਧਰ ਦੀ ਤਿਆਰੀ ਕੀਤੀ ਜਵਾਨਾਂ ਨੇ? ਠੀਕ ਠਾਕ ਜੇ?
ਅਸੀਂ ਚੱਲੇ ਆਂ ਜੀ ਮਾਘੀ ਮੇਲੇ ਮੁਕਤਸਰ।
ਅੱਛਾ।
ਸਾਨੂੰ ਤੁਸੀਂ ਰਾਹ ਦੱਸੋ ਜੀ, ਕਿਹੜਾ ਸਹੀ ਰਹੂਗਾ।
ਵਾਹ ਵਾਹ।
ਹਾਂਜੀ।
ਰਾਹ ਤਾਂ ਜਿਹੜਾ ਬਾਕੀ ਤੁਸੀਂ ਜਾਣਾ ਹੈ ਤੇ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦਾ ਹੈ। ਵੈਸੇ ਤਾਂ ਰਾਹ ਸਿੱਧਾ ਤੇ ਹੈਗਾ ਹੈ ਫਿਰੋਜ਼ਪੁਰੋਂ ਸਾਦਿਕ ਤੇ ਮੁਕਤਸਰ।
ਅੱਛਾ ਜੀ।
ਪਰ ਹੁਣ ਉਹ ਰਾਹ ਥੋੜ੍ਹਾ ਜਿਹਾ ਬਣਦਾ ਹੋਣ ਕਰਕੇ ਖਰਾਬ ਹੈ, ਤੇ ਜੇਕਰ ਤੁਸੀਂ ਵਾਇਆ ਫਾਜ਼ਿਲਕਾ ਰੋਡ ਤੇ ਪੈ ਕੇ ਨਾ, ਗੁਰਦੁਆਰਾ ਪ੍ਰਗਟ ਸਾਹਿਬ ਲੰਘ ਕੇ ਤੇ ਨਾਲ ਹੀ ਢੰਡੀਆਂ ਵਾਲੀ ਸੜਕ ਮੁੜ ਜਾਂਦੀ ਹੈ ਗੁਰੂ ਹਰਸਹਾਏ ਸ਼ਹਿਰ ਨੂੰ।
ਅੱਛਾ ਜੀ।
ਬੜੀ ਵਧੀਆ ਰੋਡ ਬਣੀ ਹੈ ਸਾਰੀ, ਉਹ ਗੁਰੂ ਹਰਸਹਾਏ ਦੇ ਵਿੱਚੋਂ ਜਾਂਦੀ ਸਿੱਧੀ ਮੁਕਤਸਰ ਸਾਹਿਬ।
ਹਾਂਜੀ।
ਹਾਂ, ਉਹ ਰੋਡ ਤੁਹਾਨੂੰ ਵਧੀਆ ਰਹੇਗਾ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਨਹੀਂ ਆਈ ਪੁੱਤਰੋ, ਵੀ ਤੁਹਾਨੂੰ ਜਿਹੜਾ ਤੁਸੀਂ ਮੇਲਾ ਵੇਖਣ ਦੀ ਗੱਲ ਕਰਦੇ ਹੋ ਨਾ, ਇਹ ਮੇਲਾ ਨਹੀਂ ਪੁੱਤ, ਸ਼ਹੀਦੀ ਜੋੜ ਮੇਲਾ ਹੈ।
ਹਾਂਜੀ।
ਤੇ ਤੁਹਾਨੂੰ ਪਤਾ ਹੋਣਾ ਕਿ ਕਿਹਦਾ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ?
ਨਹੀਂ ਜੀ, ਸਾਨੂੰ ਤਾਂ ਨਹੀਂ, ਥੋੜ੍ਹਾ ਇਤਿਹਾਸ ਬਾਰੇ ਸਾਨੂੰ ਦੱਸੋ।
ਇਹ ਪੁੱਤਰ, ਆਪਾਂ ਅਰਦਾਸ ਵਿੱਚ ਰੋਜ਼ ਸੁਣਦੇ ਆ ਨਾ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਹਨਾ, ਇਹ ਉਹਨਾਂ 40 ਮੁਕਤਿਆਂ ਦੀ, ਸੂਰਮਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਦੋਂ ਪਹਾੜੀ ਫੌਜਾਂ ਨੇ ਘੇਰਾ ਪਾਇਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ 6-7 ਮਹੀਨੇ ਘੇਰਾ ਪੈਣ ਦੇ ਬਾਵਜੂਦ ਅੰਦਰ ਕੋਈ ਵੀ ਰਾਸ਼ਨ ਪਾਣੀ ਨਹੀਂ ਸੀ ਜਾਣ ਦਿੰਦੇ। ਇਹ 40 ਕੁ ਸਿੰਘ ਸਨ ਜਿਹੜੇ ਕਿ ਭੁੱਖ ਦੇ ਸ਼ਿਕਾਰ ਹੋ ਕੇ ਗੁਰੂ ਸਾਹਿਬ ਨੂੰ ਇੱਕ ਚਾਰ ਸ਼ਬਦ ਲਿਖ ਕੇ ਦੇ ਆਏ ਸਨ ਕਿ ਤੂੰ ਸਾਡਾ ਗੁਰੂ ਨਹੀਂ ਸੀ, ਅਸੀਂ ਤੇਰੇ ਸਿੱਖ ਨਹੀਂ। ਉਹ ਜਦੋਂ ਲਿਖ ਕੇ ਦੇ ਕੇ ਆਏ ਨਾ, ਇਹ ਆ ਗਏ ਘਰ। ਇਹ ਸਨ ਸਾਰੇ ਮਾਝੇ ਦੇ ਸਿੰਘ।
ਅੱਛਾ ਜੀ।
ਝਬਾਲ ਦੇ ਏਰੀਏ ਦੇ, ਕੁਝ ਨੇੜੇ ਤੇੜੇ ਆ, ਤਰਨ ਤਾਰਨ ਵਾਲੀ ਸਾਈਡ ਦੇ। ਇੱਥੇ ਇੱਕ ਬੜੀ ਮਰਦ ਬੀਬੀ ਸੀ ਜਿਹਦਾ ਨਾਂ ਸੀ ਭਾਗ ਕੌਰ, ਜਿਨ੍ਹਾਂ ਦੇ ਵੱਡ ਵਡੇਰੇ ਗੁਰੂ ਸਾਹਿਬ ਜੀ ਦੇ ਘਰ ਨਾਲ ਜੁੜੇ ਹੋਏ ਸਨ।
ਹਾਂਜੀ।
ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਾ ਨਾ ਵੀ ਇਹ ਜਿਹੜੇ ਸਿੰਘ ਨੇ ਗੁਰੂ ਸਾਹਿਬ ਤੋਂ ਮੁੱਖ ਮੋੜ ਕੇ ਤੇ ਗੁਰੂ ਸਾਹਿਬ ਨੂੰ ਲਿਖ ਕੇ ਦੇ ਕੇ ਆ ਗਏ ਆ, ਉਹਨੇ ਨਾਲ ਹੋਰ ਬੀਬੀਆਂ ਨੂੰ ਇਕੱਠਿਆਂ ਕਰਕੇ ਤੇ ਇਹਨਾਂ ਨੂੰ ਜਾ ਕੇ ਬੜੀ ਵੱਡੀ ਵੰਗਾਰ ਪਾਈ ਵੀ ਤੁਸੀਂ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਓ, ਆਹ ਫੜੋ ਚੂੜੀਆਂ, ਤੁਸੀਂ ਹੱਥਾਂ ਵਿੱਚ ਪਾ ਲਓ, ਜਿਹੜੇ ਤੁਸੀਂ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਹੋ। ਉਹਦੀ ਵੰਗਾਰ ਨੂੰ ਸੁਣ ਕੇ ਤੇ ਇਹਨਾਂ ਦੇ ਮਨ 'ਚ ਫਿਰ ਗੈਰਤ ਜਾਗੀ ਤੇ ਇਹ ਫਿਰ ਗੁਰੂ ਸਾਹਿਬ ਜੀ ਦੇ ਪਿੱਛੇ ਪਿੱਛੇ ਭੌਂਦੇ ਭੌਂਦੇ ਆ ਗਏ। ਤੇ ਓਨੇ ਚਿਰ ਨੂੰ ਗੁਰੂ ਸਾਹਿਬ, ਇਹ ਜਿਹੜਾ ਸ੍ਰੀ ਮੁਕਤਸਰ ਸਾਹਿਬ ਅੱਜ ਥਾਂ ਬਣਿਆ ਹੈ, ਇਹਨੂੰ ਕਹਿੰਦੇ ਸੀ ਖਿਦਰਾਣੇ ਦੀ ਢਾਬ। ਇਸ ਜਗ੍ਹਾ ਤੇ ਪਹੁੰਚ ਗਏ ਤੇ ਪਿੱਛੇ ਫੇਰ ਮੁਗਲ ਫੌਜਾਂ ਨੇ ਹਮਲਾ ਕਰਤਾ।
ਉਹ ਜਿਹੜਾ ਇਹ ਅਖੀਰਲਾ ਯੁੱਧ ਸੀ, 14ਵਾਂ ਯੁੱਧ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੜਿਆ ਇਸ ਧਰਤੀ ਉੱਤੇ। ਖਿਦਰਾਣਾ ਮਤਲਬ ਇੱਕ ਟਿੱਬਾ ਗਿਣ ਲਓ ਤੇ ਢਾਬ ਇੱਕ ਪਾਣੀ ਦਾ ਆਸਰਾ ਲੈ ਕੇ ਉੱਥੇ ਗੁਰੂ ਸਾਹਿਬ ਜੀ ਨੇ ਉੱਥੇ ਜੰਗ ਲੜਿਆ। ਜੰਗ ਵੈਸੇ ਵਿਸਾਖ ਵਿੱਚ ਹੋਇਆ।
ਅੱਛਾ ਜੀ।
ਹਾਂਜੀ। ਉਂਜ ਸਾਡੇ ਬਜ਼ੁਰਗਾਂ ਨੇ ਉਸ ਮਹੀਨੇ ਨੂੰ ਜਾਣ ਕੇ ਤੇ ਇਹ ਸਾਰਾ ਸਮਰਪਿਤ ਮਾਘੀ ਵਾਲਾ ਦਿਨ ਜਿਹੜਾ ਹੈ ਇਹ ਸਿੰਘਾਂ ਨੂੰ ਕਰਤਾ।
ਠੀਕ ਹੈ ਜੀ।
ਉੱਥੇ ਫਿਰ ਗੁਰੂ ਸਾਹਿਬ ਜੀ ਨੇ ਲੜਾਈ ਲੜੀ। ਇਹ ਜਿਹੜੇ ਸਿੰਘ ਸੀ, ਇਹ ਵੀ ਮਾਤਾ ਭਾਗ ਕੌਰ ਨਾਲ ਉੱਥੇ ਪਹੁੰਚ ਗਏ। ਇਹਨਾਂ ਨੇ ਵੀ ਦੁਸ਼ਮਣ ਦਾ ਬੜਾ ਵੱਡਾ ਟਾਕਰਾ ਕੀਤਾ। ਜਦੋਂ ਯੁੱਧ ਸਮਾਪਤ ਹੋਇਆ ਤੇ ਗੁਰੂ ਸਾਹਿਬ ਸਿੰਘਾਂ ਦੇ ਵਿੱਚ ਦੀ ਲੰਘਦੇ ਲੰਘਦੇ ਕਿਸੇ ਨੂੰ ਹਜ਼ਾਰਾਂ ਦਾ ਖਿਤਾਬ, ਕਿਸੇ ਨੂੰ ਲੱਖਾਂ ਦਾ ਖਿਤਾਬ, ਕਿਸੇ ਦਾ ਮੁੱਖ ਸਾਫ਼ ਕਰਦੇ ਕਰਦੇ ਫੱਟੜ ਹੋਏ ਸਿੰਘਾਂ ਨੂੰ ਮਿਲਦੇ ਮਿਲਦੇ ਜਦੋਂ ਪਹੁੰਚੇ ਤੇ ਜਿਹੜਾ ਇਹਨਾਂ ਸਾਰਿਆਂ ਦਾ ਜਰਨੈਲ ਸੀ, ਉਹ ਸੀ ਭਾਈ ਮਹਾਂ ਸਿੰਘ। ਤੇ ਮਹਾਂ ਸਿੰਘ ਜੀ ਬੜੇ ਬੁਰੀ ਤਰ੍ਹਾਂ ਫੱਟੜ ਹੋਏ ਸਨ। ਗੁਰੂ ਸਾਹਿਬ ਨੇ ਚੁੱਕ ਕੇ ਉਹਨਾਂ ਦਾ ਸੀਸ ਆਪਦੀ ਗੋਦੀ 'ਚ ਰੱਖ ਕੇ ਉਹਨਾਂ ਨੂੰ ਪੁੱਛਿਆ ਕਿ ਭਾਈ ਮਹਾਂ ਸਿਆਂ, ਦੱਸ ਕੋਈ ਤੇਰੀ ਆਖਰੀ ਇੱਛਾ? ਤੇ ਉਹਨੇ ਕਿਹਾ, ਮਹਾਰਾਜ, ਜਿਹੜਾ ਤੁਹਾਨੂੰ ਅਸੀਂ ਲਿਖ ਕੇ ਬਦਾਵਾ ਦੇ ਕੇ ਆਏ ਸਾਂ ਨਾ, ਕਿਰਪਾ ਕਰੋ ਜੇ ਤੁੱਠੇ ਹੋ ਤਾਂ ਬਦਾਵਾ ਪਾੜ ਦਿਓ। ਇਸ ਧਰਤੀ ਤੇ ਜਿਹੜਾ ਉਹ ਸ਼ਬਦ ਲਿਖੇ ਸੀ ਉਹਨਾਂ ਨੇ ਕਿ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ, ਉਹ ਬਦਾਵਾ ਸਿੱਖਾਂ ਨੇ ਪੜਵਾ ਕੇ ਤੇ ਆਪਣੀ ਜਿਹੜੀ ਗੁਰੂ ਨਾਲ ਪ੍ਰੀਤ ਟੁੱਟੀ ਸੀ ਉਹਨੂੰ ਗੰਢ ਲਿਆ। ਤੇ ਹੁਣ ਤੁਹਾਡੇ ਵਾਸਤੇ ਇੱਕ ਬੇਨਤੀ ਏ, ਇੱਕ ਤਾਂ ਅੱਜ ਤੋਂ ਲੈ ਕੇ ਸ਼੍ਰੀ ਮੁਕਤਸਰ ਸਾਹਿਬ ਬੋਲਣਾ ਹੈ, ਇੱਕ ਇਹ ਸ਼ਹੀਦੀ ਜੋੜ ਮੇਲਾ ਬੋਲਣਾ ਹੈ, ਤੇ ਤੀਜੇ ਨੰਬਰ ਤੇ ਜਿਹੜਾ ਆਪਾਂ ਵੀ ਗੁਰੂ ਨੂੰ ਬਦਾਵਾ ਦਿੱਤੀ ਬੈਠੇ ਆਂ, ਜੇ ਉੱਥੇ ਜਾਣਾ ਹੈ ਤੇ ਇਹ ਬਦਾਵਾ ਪਾੜ ਕੇ ਸੁੱਟ ਕੇ ਆਉਣਾ ਹੈ, ਪੂਰੇ ਗੁਰਸਿੱਖ ਬਣ ਕੇ ਆਉਣਾ ਹੈ।
ਹਾਂਜੀ।
ਇਹ ਗੱਲ ਯਾਦ ਰੱਖਿਓ ਕਿ ਉਹਨਾਂ ਨੇ ਤਾਂ ਭੁੱਖ ਤੋਂ ਸਤਾਇਆਂ ਨੇ ਬਦਾਵਾ ਦਿੱਤਾ ਸੀ, ਅਸੀਂ ਅੱਜ ਰੱਜ ਪੁੱਜ ਕੇ, ਰੱਜੇ ਪੁੱਜੇ ਸਾਰਿਆਂ ਘਰਾਂ ਦੇ ਵਿੱਚ ਸਾਰੀਆਂ ਸਹੂਲਤਾਂ ਮਾਣਦੇ ਬਦਾਵਾ ਦਿੱਤੀ ਬੈਠੇ ਆਂ। ਇਸ ਕਰਕੇ ਲੰਗਰ ਛਕ ਕੇ ਨਹੀਂ ਇਕੱਲੇ ਮੁੜ ਆਉਣਾ, ਉੱਥੇ ਇਕੱਲਾ ਬਾਜ਼ਾਰ ਵੇਖ ਕੇ ਨਹੀਂ ਮੁੜ ਆਉਣਾ, ਉੱਥੇ ਪੂਰੇ ਇਤਿਹਾਸ ਨੂੰ ਵਾਚਣਾ ਹੈ, ਵੀ ਸੂਰਬੀਰਤਾ ਦੀਆਂ ਵਿਚਾਰਾਂ ਸੁਣਨੀਆਂ ਨੇ ਤੇ ਇਹ ਜਿਹੜਾ ਬਦਾਵਾ ਪੜਵਾ ਕੇ ਮੁੜਨਾ। ਠੀਕ ਹੈ?
ਠੀਕ ਹੈ ਜੀ।
ਬਦਾਵਾ ਪਾੜ ਕੇ ਮੁੜੋਗੇ ਨਾ?
ਹਾਂਜੀ, ਹਾਂਜੀ।
ਪੂਰੇ ਗੁਰਸਿੱਖ ਸਣ ਕੇ ਮੁੜੋਗੇ ਨਾ?
ਹਾਂਜੀ, ਹਾਂਜੀ।
ਜਾਓ ਤੇ ਵਾਇਆ ਇੱਧਰ ਦੀ ਹੋ ਜਿਆ ਜੀ, ਹੁਣ ਉਹ ਆਹ ਰਾਹ ਬਣਦਾ ਕਰਕੇ ਤੁਹਾਨੂੰ ਸੌਖਾ ਰਹੇਗਾ।
ਬਹੁਤ ਬਹੁਤ ਮਿਹਰਬਾਨੀ ਜੀ।
ਹਾਂ, ਠੀਕ ਆ?
ਹਾਂਜੀ।
ਜਿਉਂਦੇ ਰਹੋ, ਜਿਉਂਦੇ।